ਇਹ ਪਾਮ ਗਾਰਡਨ ਦੇ ਸਾਹਮਣੇ ਨਾਲੇ ਦੇ ਵਿੱਚ ਇੱਕ ਸਾਨੂੰ ਮਸ਼ੀਨ ਇੱਥੋਂ ਰਿਕਵਰ ਹੋਈ ਆ।
ਹੂੰ ਹੂੰ
ਕੁਝ ਟਾਈਮ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਪਾਮ ਗਾਰਡਨ ਦੇ ਸਾਹਮਣੇ ਨਾਲੇ ਦੇ ਵਿੱਚ ਕੁਝ ਦੋ ਚੋਰ ਕੋਈ ਲੋਹੇ ਨਾਲ, ਕਟਰ ਨਾਲ ਲੋਹਾ ਕੱਟ ਕੇ ਚੋਰੀ ਕਰਨ ਜਾ ਰਹੇ ਆ, ਜਿਸ ਤੋਂ ਬਾਅਦ ਪੁਲਿਸ ਪਾਰਟੀ ਨੇ ਮੌਕੇ ਤੇ ਆ ਕੇ ਦੋਨੋਂ ਚੋਰਾਂ ਨੂੰ ਕਾਬੂ ਕੀਤਾ ਸੀਗਾ। ਜਦੋਂ ਅਸੀਂ ਹੁਣ ਜੇਸੀਬੀ ਮੰਗਾ ਕੇ ਇਹ ਮਸ਼ੀਨ ਰਿਕਵਰ ਕੀਤੀ ਆ, ਤਾਂ ਪੂਰਾ ਅਸੀਂ ਮਤਲਬ 100% ਸ਼ੋਰਿਟੀ ਨਾਲ ਨਹੀਂ ਕਹਿ ਸਕਦੇ ਵੀ ਇਹ ATM machine ਆ ਜਾਂ ਹੋਰ ਕੋਈ ਮਸ਼ੀਨਰੀ ਆ, ਬਟ ਇਹਨੂੰ ਰਿਕਵਰ ਕਰਕੇ ਹੁਣ ਅਸੀਂ ਥਾਣੇ ਲੈ ਕੇ ਜਾ ਰਹੇ ਹਾਂ।
ਜੀ ਜੀ ਹਾਂ ਹਾਂ
ਇਸ ਤੋਂ ਬਾਅਦ ਐਕਸਪਰਟ ਦਾ ਓਪੀਨੀਅਨ ਲੈ ਕੇ ਫੇਰ ਕਲੀਅਰ ਕਰ ਸਕਦੇ ਹਾਂ ਵੀ ਇਹ ਕੋਈ ATM machine ਆ ਜਾਂ ਫਿਰ ਹੋਰ ਕੋਈ ਫੈਕਟਰੀ ਦੇ ਜਾਂ ਇੰਡਸਟਰੀ ਦੀ ਮਸ਼ੀਨਰੀ ਆ।
ਹੂੰ ਹੂੰ ਅੱਛਾ, ਜਿਹੜੇ
ਅਗਰ ATM machine ਹੈ ਤਾਂ ਕਿਸ ਬੈਂਕ ਦੀ ਹੈ, ਕਿਸ ਜਗ੍ਹਾ ਤੇ ਲੱਗੀ ਹੋਈ ਸੀ, ਇਹ ਚੀਜ਼ ਉਸ ਤੋਂ ਬਾਅਦ ਵੈਰੀਫਾਈ ਕੀਤੀ ਜਾਊਗੀ।
ਜੀ ਜੀ ਹਾਂ। ਅੱਛਾ ਸਰ, ਜਿਹੜੇ ਚੋਰ ਫੜੇ ਆ ਉਹਨਾਂ ਵੱਲੋਂ ਕੀ ਦੱਸਿਆ ਗਿਆ, ਕੀ ਹੈ ਵਾਕਈ ATM machine ਹੈ? ਕਿਉਂਕਿ ਇਹਦੇ ਚੋਂ ਝੱਬਲਾਂ ਵੀ ਨਿਕਲੀਆਂ ਨੇ, ਤੋੜਨ ਵਾਲਾ ਸਾਰਾ ਕੁਝ ਸਮਾਨ ਨਿਕਲਿਆ।
ਜੋ ਚੋਰਾਂ ਵੱਲੋਂ ਇਨੀਸ਼ੀਅਲ ਪੁੱਛਗਿੱਛ ਕੀਤੀ ਗਈ ਹੈ, ਬਾਕੀ ਥਾਣੇ ਲੈ ਕੇ ਗਏ ਆ, ਉਹਨਾਂ ਤੋਂ ਡਿਟੇਲ 'ਚ ਪੁੱਛਗਿੱਛ ਕੀਤੀ ਜਾਊਗੀ। ਉਹਨਾਂ ਦੇ ਮੁਤਾਬਕ ਉਹਨਾਂ ਨੂੰ ਅੱਜ ਇਹ ਕੋਈ ਲੋਹੇ ਨੁਮਾ ਮਸ਼ੀਨਰੀ ਮਿਲੀ ਸੀ ਤੇ ਉਹਨਾਂ ਨੇ ਚੋਰੀ ਕਰਨ ਦੀ ਨੀਅਤ ਦੇ ਨਾਲ ਇੱਥੇ ਆ ਕੇ ਮਸ਼ੀਨ ਇਹ ਕੱਟਣੀ ਸ਼ੁਰੂ ਕੀਤੀ ਸੀ, ਕਿਉਂਕਿ ਬੜੀ ਹੈਵੀ ਮਸ਼ੀਨ ਆ।
ਹੂੰ
ਸੋ ਉਹਨਾਂ ਨੇ ਕਟਰ ਦੇ ਨਾਲ ਕੱਟਣੀ ਸ਼ੁਰੂ ਕੀਤੀ ਸੀ ਤੇ ਉਹ ਇੱਥੋਂ ਲੋਹਾ ਚੋਰੀ ਕਰਨ ਲਈ ਕੋਸ਼ਿਸ਼ ਕਰ ਰਹੇ ਸਨ, ਬਟ ਉਹਨਾਂ ਨੂੰ ਮੌਕੇ ਤੋਂ ਪੁਲਿਸ ਨੇ ਕਾਬੂ ਕਰ ਲਿਆ ਜੀ।
ਇਹ ਸਰ ਦਿਨ ਦਿਹਾੜੇ ਦੀ ਗੱਲ ਹੈ ਜਾਂ ਫਿਰ ਰਾਤ ਵੇਲੇ ਇਹਨਾਂ ਨੇ ਚੋਰੀ ਕੀਤਾ ਹੈ?
ਇਹ ਹੁਣੇ ਇਸੇ ਟਾਈਮ ਦੀ ਗੱਲ ਆ ਜੀ, ਹੁਣ ਕਰੀਬ 5 ਵਜੇ ਆ, ਇੱਕ ਘੰਟਾ ਪਹਿਲਾਂ 4 ਵਜੇ ਕਰੀਬ ਦੀ ਗੱਲ ਆ ਜੀ।
ਹੁਣੇ? ਹਾਂ ਹਾਂ
ਪਰ ਜਿਸ ਤਰ੍ਹਾਂ ਮਸ਼ੀਨ ਦੇ ਅੰਦਰ ਸਮਾਨ ਜਿਸ ਤਰ੍ਹਾਂ ਲੱਗਾ, ਉਹ ਸਾਰਾ ਲੱਗਦਾ ਕਿ ਉਹ ATM ਵੱਕਣ ਹੀ ਹੋਏਗਾ, ਜਿਸ ਤਰ੍ਹਾਂ ਨੋਟ ਗਿਣਨ, ਨੋਟ ਡਿੱਗਦੇ ਆ, ਉਹਨੂੰ ਡਿਸਪੈਂਸ ਕਰਨ ਦਾ ਵੀ ਕੰਮ ਹੁੰਦਾ।
ਉਹ ਤੇ ATM ਕਵਾਂਗੇ ਕਿ ਨਹੀਂ ਕਵਾਂਗੇ?
ਬਿਲਕੁਲ ਜੀ, ਦੇਖ ਕੇ ਤਾਂ ਇਹੀ ਲੱਗਦਾ, ਬਟ ਫਿਰ ਵੀ ਤੁਹਾਨੂੰ 100% ਸ਼ੋਰਿਟੀ ਨਾਲ ਨਹੀਂ ਕਹਿ ਸਕਦੇ। ਇਹਦੀ ਫੋਟੋਗ੍ਰਾਫੀ ਵੀ ਕਰ ਲਈ ਗਈ ਹੈ, ਐਕਸਪਰਟਸ ਨੂੰ ਭੇਜ ਦਿੱਤੀ ਗਈ ਆ, ਜਿਨ੍ਹਾਂ ਨੂੰ ਇਸ ਚੀਜ਼ ਦੀ ਨੌਲੇਜ ਆ ਕਿ ATM machine ਅੰਦਰੋਂ ਉਸ ਦਾ ਜੋ ਉਸ ਦੀ ਚੇਨਸ ਵਗੈਰਾ ਹੁੰਦੀਆਂ ਕਿਸ ਤਰੀਕੇ ਦੀ ਹੁੰਦੀਆਂ ਵਾ, ਉਹ ਉਸ ਤੋਂ ਬਾਅਦ ਕਨਫਰਮ ਕਰਕੇ ਤੁਹਾਨੂੰ ਦੱਸ ਸਕਦੇ ਹਾਂ ਜੀ।
ਕੋਈ ਹੋਰ ਵੀ ਦੋ ਚੋਰਾਂ ਤੋਂ ਇਲਾਵਾ ਕੋਈ ਹੋਰ ਵੀ ਬੰਦੇ ਦੇ ਨਾਲ ਹੋਣਗੇ ਇਨਵੋਲਵ?
ਨਹੀਂ, ਇਹ ਦੋ ਹੀ ਮੌਕੇ ਤੇ ਕਾਬੂ ਕੀਤੇ ਆ ਜੀ।
ਅੱਛਾ ਸਰ, ਕੋਈ ATM machine ਚੋਰੀ ਹੋਣ ਦੀ ਇਸ ਇਲਾਕੇ ਦੇ ਵਿੱਚ ਕੋਈ ਖਬਰ ਆਈ ਸਾਹਮਣੇ ਵੀ ਚੋਰੀ ਹੋਈ ਆ?
ਬਿਲਕੁਲ ਜੀ, ਕੋਈ ਇਨਫੋਰਮੇਸ਼ਨ ਵੀ ਸਾਨੂੰ ਇਸ ਟਾਈਪ ਦੀ ਨਹੀਂ ਆਏਗੀ ਕਿ ਕਿਸੇ ATM ਟੁੱਟਾ ਹੋਵੇ ਜਾਂ ATM ਚੋਰੀ ਹੋਇਆ ਹੋਵੇ।
ਹੂੰ ਹਾਂ ਹਾਂ
ਇਸ ਕਰਕੇ ਹਜੇ ਕੋਈ ਵੀ ਚੀਜ਼ ਕਨਫਰਮ ਨਹੀਂ ਹੈ।
ਅੱਛਾ, ਇਹ ਨਾਲੇ ਦੇ ਵਿੱਚ, ਗੰਦੇ ਨਾਲੇ ਦੇ ਵਿੱਚ ਸੁੱਟੀ ਸੀ?
ਬਿਲਕੁਲ ਜੀ, ਨਾਲੇ ਦੇ ਵਿੱਚ ਪਈ ਸੀ, ਇਹ ਨਾਲੇ ਦੇ ਵਿੱਚੋਂ ਜੇਸੀਬੀ ਨਾਲ ਰਿਕਵਰ ਕੀਤੀ ਗਈ ਹੈ ਜੀ।
ਠੀਕ ਹੈ, ਤਾਂ ਬਿਲਕੁਲ ਇਹ।
ਬਿਲਕੁਲ ਉਹਨਾਂ ਦੀ।